ਸਤਿ ਸ਼੍ਰੀ ਅਕਾਲ ਜੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਉਸਨੇ ਆਪਣੀ ਇੱਛਾ ਅਨੁਸਾਰ ਦੂਸਰੀ ਅੱਖ ਵੀ ਮਰਨ ਤੋਂ ਬਾਅਦ ਹਸਪਤਾਲ ਨੂੰ ਦਾਨ ਕਰ ਦਿੱਤੀ ਸੀ। ਉਹ ਵਿਚਾਰੀ ਅੱਧੀ ਛੁੱਟੀ ਦੇ ਟਾਈਮ ਰੋਟੀ ਲੈ ਕੇ ਸਕੂਲ ਚਲੀ ਜਾਂਦੀ ਸੀ। ਸਵੇਰ ਦਾ ਨਿਆਣਾ ਭੁੱਖਾ ਹੋਵੇਗਾ, ਰੋਟੀ ਦੀ ਬੁਰਕੀ ਖਾ ਲਵੇਗਾ। ਉਹ ਉਸ ਨੂੰ ਬਹੁਤ ਗਾਲੀ ਗਲੋਚ ਕਰਦਾ, ਮੈਂ ਤੈਨੂੰ ਕਿੰਨੀ ਵਾਰ ਕਿਹਾ ਮੇਰੇ ਲਈ ਰੋਟੀ ਨਾ ਲੈ ਕੇ ਆਇਆ ਕਰ। ਬਾਅਦ ਵਿੱਚ ਸਾਰੇ ਦੋਸਤ ਮੈਨੂੰ ਮਜ਼ਾਕ ਕਰਦੇ ਨੇ, ਕਾਣੀ ਦਾ ਪੁੱਤ ਕਹਿੰਦੇ ਨੇ। ਉਹ ਵਿਚਾਰੀ ਫੇਰ ਹੱਸ ਕੇ ਸਾਰ ਦਿੰਦੀ, ਪਰ ਉਸ ਨੂੰ ਕੁਝ ਵੀ ਨਾ ਕਹਿੰਦੀ, ਪਰ ਦਿਲ ਨੂੰ ਬਹੁਤ ਦੁੱਖ ਹੁੰਦਾ। ਹੁਣ ਉਹ ਸਰਕਾਰੀ ਅਫਸਰ ਬਣ ਚੁੱਕਿਆ ਸੀ। ਉਸ ਦਾ ਵਿਆਹ ਕਰ ਦਿੱਤਾ ਸੀ। ਉਸਨੇ ਵਿਆਹ ਤੋਂ ਬਾਅਦ ਪਿੰਡ ਤੋਂ ਦੂਰ ਆਪਣੀ ਕੋਠੀ ਸ਼ਹਿਰ ਵਿੱਚ ਬਣਾ ਲਈ। ਹੁਣ ਉਹ ਬੱਚਿਆਂ ਸਮੇਤ ਸ਼ਹਿਰ ਵਾਲੀ ਕੋਠੀ ਵਿੱਚ ਰਹਿਣ ਲੱਗਿਆ। ਮਾਂ ਵਿਚਾਰੀ ਇਕੱਲੀ ਹੀ ਆਪਣੇ ਪਿੰਡ ਬੌਂਦਲੀ ਵਾਲੇ ਮਕਾਨ ਵਿੱਚ ਰਹਿ ਰਹੀ ਸੀ। ਇੱਕ ਦਿਨ ਉਸਦੇ ਦਿਲ ਵਿੱਚ ਬੱਚਿਆਂ ਨੂੰ ਮਿਲਣ ਦਾ ਹੌਲ ਉੱਠਿਆ। ਉਹ ਸ਼ਹਿਰ ਬੱਚਿਆਂ ਨੂੰ ਮਿਲਣ ਲਈ ਗਈ। ਅਜੇ ਕੋਠੀ ਅੰਦਰ ਬੱਚਿਆਂ ਨਾਲ ਹੀ ਗੱਲਾਂ ਕਰ ਰਹੀ ਸੀ, ਉਸੇ ਟਾਈਮ ਉਸ ਦਾ ਪੁੱਤਰ ਵੀ ਆਪਣੀ ਡਿਊਟੀ ਖਤਮ ਕਰਕੇ ਆ ਗਿਆ। ਜਦ ਉਸਨੇ ਦੇਖਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਗਾਲੀ ਗਲੋਚ ਤੇ ਬੇਇੱਜ਼ਤੀ ਕਰਕੇ ਗੇਟ ਤੋਂ ਬਾਹਰ ਕੱਢ ਦਿੱਤਾ। ਤੂੰ ਹੁਣ ਵੀ ਸਾਡਾ ਪਿੱਛਾ ਨਹੀਂ ਛੱਡਦੀ, ਹੁਣ ਤੂੰ ਮੇਰੀ ਸ਼ਹਿਰ ਵਿੱਚ ਵੀ ਬੇਇੱਜ਼ਤੀ ਕਰਵਾਵੇਂਗੀ। ਉਹ ਵਿਚਾਰੀ ਰੋਂਦੀ ਹੋਈ ਇੱਕ ਅੱਖ ਵਿੱਚੋਂ ਹੰਝੂ ਕੇਰਦੀ, ਦੂਜੀ ਅੱਖ ਰੁਮਾਲ ਨਾਲ ਢੱਕਦੀ ਹੋਈ ਆਪਣੇ ਘਰ ਪਹੁੰਚ ਗਈ। ਆਪਣੀ ਬੇਇੱਜ਼ਤੀ ਨਾ ਸਹਾਰਦੀ ਹੋਈ ਨੇ ਆਪਣੇ ਪੁੱਤਰ ਨੂੰ ਦਿੱਤੀ ਹੋਈ ਅੱਖ ਦਾ ਸਰਟੀਫਿਕੇਟ ਅਤੇ ਦੂਸਰੀ ਅੱਖ ਹਸਪਤਾਲ ਨੂੰ ਦਾਨ ਕੀਤੀ ਹੋਈ ਅੱਖ ਦਾ ਸਰਟੀਫਿਕੇਟ ਕੱਢ ਕੇ ਆਪਣੇ ਹੱਥਾਂ ਫੜ ਕੇ ਦੇਖਦੀ ਦੇਖਦੀ ਅਕਾਲ ਚਲਾਣਾ ਕਰ ਗਈ। ਉਧਰ ਪੁੱਤਰ ਆਪਣੇ ਪੁੱਤਰ ਨੂੰ ਲੈ ਕੇ ਹਸਪਤਾਲ ਪਹੁੰਚਿਆ, ਜਿਸ ਦੀ ਇੱਕ ਅੱਖ ਦੀ ਲਾਈਟ ਪਹਿਲਾਂ ਤੋਂ ਹੀ ਬੰਦ ਸੀ। ਡਾਕਟਰ ਨੇ ਉਸ ਦਾ ਇਲਾਜ ਅੱਖ ਨਵੀਂ ਪਾਉਣੀ ਪਊ ਦੱਸਿਆ। ਹਾਂ ਸੱਚ, ਗੱਲ ਸੁਣ, ਆਪਣੇ ਨਾਲ ਲੱਗਦੇ ਪਿੰਡ ਵਿੱਚ ਇੱਕ ਬਜ਼ੁਰਗ ਔਰਤ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਨੇ ਆਪਣੀ ਇੱਕ ਅੱਖ ਆਪਣੇ ਪੁੱਤਰ ਨੂੰ ਦੇ ਦਿੱਤੀ ਸੀ, ਜਿਸ ਦੀ ਅੱਖ ਵਿੱਚ ਲੱਕੜ ਦੀ ਗੁੱਲੀ ਲੱਗਣ ਕਾਰਨ ਸਦਾ ਲਈ ਅੱਖ ਦੀ ਲਾਈਟ ਚਲੀ ਗਈ ਸੀ। ਉਹ ਕਹਿੰਦੀ ਸੀ, ਮੇਰੇ ਪੁੱਤਰ ਨੂੰ ਕਾਣਾ ਕਹਿ ਕੇ ਲੋਕ ਬੁਲਾਉਣਗੇ, ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਣਾ। ਇਸ ਕਰਕੇ ਉਸਨੇ ਆਪਣੇ ਪੁੱਤਰ ਨੂੰ ਅੱਖ ਦੇ ਦਿੱਤੀ ਸੀ ਅਤੇ ਦੂਜੀ ਅੱਖ ਉਸਨੇ ਆਪਣੀ ਸਵੈ ਇੱਛਾ ਅਨੁਸਾਰ ਹਸਪਤਾਲ ਨੂੰ ਦਾਨ ਕਰ ਦਿੱਤੀ ਸੀ। ਤੁਸੀਂ ਉਸ ਦਾ ਪਤਾ ਕਰਵਾ ਲਓ, ਆਪਾਂ ਉਸ ਦੀ ਅੱਖ ਕੱਢ ਕੇ ਪਾ ਦਿਆਂਗੇ। ਜਦੋਂ ਮੀਤ ਪਿੰਡ ਆਇਆ, ਕੀ ਦੇਖਦਾ, ਸਾਡੇ ਘਰ ਲੋਕਾਂ ਦਾ ਇਕੱਠ ਕਿਉਂ ਹੋਇਆ? ਅੱਗੇ ਵਧਿਆ, ਕੁਝ ਲੋਕ ਕਹਿਣ ਲੱਗੇ, ਹਾਕਮ ਮੀਤ ਸਿਆਂ, ਤੇਰੀ ਮਾਤਾ ਜੀ ਅਕਾਲ ਚਲਾਣਾ ਕਰ ਗਏ ਨੇ।
ਮਾਂ ਦੇ ਕੋਲ ਪਹੁੰਚਿਆ, ਕੀ ਦੇਖ ਰਿਹਾ? ਮੰਜੇ 'ਤੇ ਪਈ ਮਾਂ ਦੇ ਹੱਥਾਂ ਵਿੱਚ ਦੋ ਕਾਗਜ਼ ਫੜੇ ਹੋਏ ਨੇ। ਕਾਗਜ਼ਾਂ ਨੂੰ ਦੇਖਦੇ ਸਾਰ ਹੀ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮਾਂ ਦੇ ਗਲ ਲੱਗ ਕੇ ਭੁੱਬਾਂ ਮਾਰ ਰਿਹਾ ਸੀ। ਉਹ ਕਾਗਜ਼ ਨਹੀਂ ਸੀ, ਉਹ ਦੋ ਸਰਟੀਫਿਕੇਟ ਸਨ, ਜੋ ਉਸਨੇ ਆਪਣੇ ਪੁੱਤਰ ਨੂੰ ਇੱਕ ਅੱਖ ਦਿੱਤੀ ਸੀ ਅਤੇ ਦੂਸਰੀ ਆਪਣੀ ਇੱਛਾ ਅਨੁਸਾਰ ਹਸਪਤਾਲ ਨੂੰ ਦਾਨ ਕਰ ਦਿੱਤੀ ਸੀ। ਹੁਣ ਉਹ ਮਾਂ ਨੂੰ ਕਹੇ ਮੰਦੇ ਬੋਲਾਂ 'ਤੇ ਪਛਤਾਵਾ ਕਰ ਰਿਹਾ ਸੀ। ਧੰਨ ਏਂ ਤੂੰ ਮਾਂ, ਜਿਹਨੇ ਆਪਣੇ ਕਾਣੇ ਪੁੱਤ ਨੂੰ ਅੱਖ ਦੇ ਕੇ ਆਪ ਕਾਣੀ ਅਖਵਾਇਆ। ਅੱਜ ਵੀ ਦੁਨੀਆ ਛੱਡ ਕੇ ਜਾਂਦੀ ਹੋਈ ਨੇ ਆਪਣੇ ਪੋਤੇ ਨੂੰ ਵੀ ਇੱਕ ਅੱਖ ਦੀ ਰੌਸ਼ਨੀ ਦੇ ਦਿੱਤੀ। ਮੈਨੂੰ ਅੱਜ ਪਤਾ ਲੱਗਿਆ ਕਿ ਮਾਂ ਦਾ ਕਰਜ਼ ਕਦੇ ਵੀ ਉਤਾਰਿਆ ਨਹੀਂ ਉਤਰਦਾ। ਮਾਵਾਂ ਕਦੇ ਵੀ ਪੁੱਤਾਂ ਤੋਂ ਮੁੱਖ ਨਹੀਂ ਮੋੜਦੀਆਂ। ਹੁਣ ਉਹ ਸ਼ਰਮ ਦਾ ਮਾਰਾ ਆਪਣਾ ਸਿਰ ਲੋਕਾਂ ਵਿੱਚ ਨੀਵਾਂ ਕਰਕੇ ਬੈਠ ਗਿਆ ਸੀ। ਆਪਣੀ ਕੀਤੀ ਗਲਤੀ ਦਾ ਅਹਿਸਾਸ ਕਰ ਰਿਹਾ ਸੀ।